ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸੇਖਾ ਖੁਰਦ,
ਹਾਂਜੀ,
ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ।
ਜ਼ਿਲ੍ਹਾ।
ਬਾਈ ਗੁਰਸਰਨ ਸਿੰਘ ਰਾਜੂ ਦੇ ਘਰੋਂ ਆਪਾਂ ਡੇਅਰੀ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਦੋ ਮਿੱਤਰੋ ਸੱਜਰਾਂ ਨੇ ਤੇ ਦੋ ਹੈਗੀਆਂ ਜੀ ਤੋਕੜਾਂ ਗੱਭਣਾਂ। ਚਾਰੇ ਗਾਵਾਂ ਨੇ। ਜਿਹੜੇ ਵੀ ਵੀਰ ਭਰਾ ਨੂੰ ਚਾਰੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ, ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ, ਪਰ ਆਪਾਂ ਆਪਣੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ। ਕੱਲੀ ਕੱਲੀ ਚੀਜ਼ ਆਪਾਂ ਹਰ ਵੀਡੀਓ ਦੇ ਵਿੱਚ ਦਿਖਾਉਣੇ ਆ। ਜਿੱਥੇ ਕੋਈ ਆਪਾਂ ਨੂੰ ਕਮੀ ਲੱਗਦੀ ਆ, ਕਮੀ ਵੀ ਦੱਸਦੇ ਆ, ਕਿਉਂਕਿ ਆਪਾਂ ਕਿਸੇ ਭਰਾ ਦੀ ਭਕਾਈ ਨਹੀਂ ਕਰਾਉਣਾ ਚਾਹੁੰਦੇ ਵੀ ਬੰਦਾ ਸੌ ਕਿਲੋਮੀਟਰ ਤੋਂ ਚੱਲ ਕੇ ਆ ਗਿਆ ਤੇ ਨਿਕਲੇ ਕੁਛ ਵੀ ਨਾ। ਜਿਹੜੀ ਚੀਜ਼ ਆਪਾਂ ਮਿੱਤਰੋ ਦੱਸਾਂਗੇ, ਨੜਿਨਵੇਂ ਪਰਸੈਂਟ ਮਿੱਤਰੋ ਉਹੀ ਚੀਜ਼ ਹੁੰਦੀ ਆ। ਇੱਕ ਪਰਸੈਂਟ ਕਈ ਵਾਰ ਆਪਾਂ ਨੂੰ ਭੁਲੇਖਾ ਲੱਗ ਜੇ ਤਾਂ ਉਹ ਵੱਖ ਗੱਲ ਹੈ। ਪੂਰੀ ਡਿਟੇਲ ਆਪਾਂ ਲੈਂਦੇ ਆ, ਜਿਹਦੇ ਵਿੱਚੋਂ ਫਿਰ ਆਪਾਂ ਕਹਿੰਦੇ ਵੀ ਦੋ ਤੋਕੜ ਸੱਜਰਾਂ ਨੇ ਤੇ ਦੋ ਤੋਕੜਾਂ ਗੱਭਣਾਂ ਨੇ, ਚਾਰ ਗਾਵਾਂ। ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ ਸਿਹਤਾਂ?
ਹਾਂ ਜੀ, ਸਾਰਾ ਕੁ ਠੀਕ ਠਾਕ ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ, ਆਪਾਂ ਕਦੋਂ ਕਦੋਂ ਕੰਮ ਕਰ ਰਹੇ ਹੋ ਡੇਅਰੀ ਦਾ?
ਆਪਾਂ ਨੂੰ ਜੀ ਸਾਲ ਕੁ ਹੋ ਗਿਆ, ਸਾਲ ਕੁ।
ਸਾਲ ਕੁ। ਠੀਕ ਹੈ।
ਹਾਂਜੀ, ਸਟਾਰਟ ਕੀਤਾ ਜੀ ਆਪਾਂ ਸੱਤ ਮੱਝਾਂ ਤੇ ਦੋ ਗਾਈਆਂ, ਤਿੰਨ ਗਾਈਆਂ।
ਕਿੰਨੇ ਕੁ ਪਸ਼ੂਆਂ ਤੋਂ ਸਟਾਰਟ ਕੀਤਾ ਸੀ? ਠੀਕ ਹੈ। ਕਿਵੇਂ ਰਿਹਾ ਕੰਮ?
ਬਹੁਤ ਵਧੀਆ ਰਿਹਾ ਜੀ।
ਠੀਕ ਹੈ। ਮਤਲਬ ਆਪਣੀ ਵੀਡੀਓ ਦੇਖ ਕੇ ਸੋਢੀ ਵਾਲੇ ਤੋਂ ਲਿਆਂਦੀ ਲੱਗਦੀ ਆ, ਹਨਾ?
ਹਾਂਜੀ, ਉਹ ਇੱਕ ਮੱਝ ਤੁਹਾਡੀ ਵੀਡੀਓ ਦੇਖ ਕੇ ਲਿਆਂਦੀ ਆ ਉਹ।
ਹਾਂਜੀ।
ਹਾਂਜੀ,
ਕਿੰਨਾ ਕੁ ਤੇਰਾਂ ਕਿਲੋ ਦੁੱਧ ਗਿਆ ਸੀ ਉਹਦੇ ਕੋਲੇ?
ਦ- ਦੁੱਧ ਥੋੜਾ ਜਿਹਾ ਮੈਂ ਉਧਰ ਗਈ ਆਣ ਕੇ ਆਪਣੇ ਕੋਲੇ ਮੱਝ ਉਧਰ ਗਈ।
ਠੀਕ ਆ। ਆ ਫਰਕ ਪੈ ਜਾਂਦਾ ਹਨਾ, ਜੀ ਨਹੀਂ ਲਾਉਂਦਾ।
ਹਾਂਜੀ, ਵੈਸੇ ਮੱਝ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਕਿਹਾ ਏ ਤੇ ਜਾਣੀ ਕਿ ਉਦੋਂ ਇੱਕੀ ਨਿਕਲੀ ਆ, ਉੱਨੀ ਨਹੀਂ ਨਿਕਲੀ ਵੀਹ ਚੋਂ ਇੱਕੀ, ਕਿਉਂਕਿ ਆਪਾਂ ਨੂੰ ਵਿਸ਼ਵਾਸ ਹੈ ਇਸ ਗੱਲ ਤੇ, ਤੁਹਾਡੇ ਚੈਨਲ ਤੇ ਪੂਰਾ ਵਿਸ਼ਵਾਸ ਆ ਇਸ ਗੱਲ ਦਾ ਵੀ ਜਾਣੀ ਕਿ ਤੁਸੀਂ ਇਸ ਗੱਲ 'ਚ ਕੋਈ ਵੀ ਝੂਠ ਨਹੀਂ ਨਿਕਲਿਆ।
ਹਾਂ, ਠੀਕ ਹੈ। ਹਾਂਜੀ, ਠੀਕ ਹੈ।
ਮੈਂ ਇਸ ਦਾ ਇੱਕ ਮੱਝ ਹੋਰ ਲੈਣ ਗਏ ਸੀ ਉਹਨਾਂ ਦੇ ਹੀ, ਤੇ ਪਰ ਉਹ ਮੱਝਾਂ ਵਿਕ ਗਈਆਂ ਉਦੋਂ।
ਠੀਕ ਹੈ। ਵੇਚ ਗਈਆਂ ਸੀ ਹਨਾ?
ਹਾਂਜੀ, ਵੇਖ।
ਪਸ਼ੂ ਤਿੰਨੇ ਵਧੀਆ ਸੀ।
ਹਾਂਜੀ, ਤਿੰਨੇ ਮਈਆਂ ਬਹੁਤ ਵਧੀਆ ਸੀ।
ਠੀਕ ਹੈ। ਮਤਲਬ ਭਾਅ ਨਾਲ ਪੂਰੇ ਰੇਟ ਚੜ੍ਹ ਕੇ ਵੀ ਗਿਆ, ਮਤਲਬ ਵੀ ਬੱਤ ਦਾ ਭਾਅ ਸੀ, ਮਤਲਬ ਤਾਂ ਤੁਹਾਨੂੰ ਮਾੜੀ ਮੋਟੀ ਛੋਟ ਸੱਪੇ ਹੀ ਕਰਿਆ ਹਨਾ।
ਹਾਂਜੀ, ਭਾਅ ਬਹੁਤ ਬਹੁਤ ਵੱਤ ਦਾ ਭਾਅ ਸੀ। ਹਾਂਜੀ, ਉਹ ਚ ਬਸ ਛੋੜ ਹੀ ਕੀਤੀ ਆ ਬਾਈ ਨੇ, ਉਹ ਖਿੱਚ ਕੇ ਜੇ ਛੋੜ ਛੋੜ ਕੀਤੀ ਪੰਜ ਸੌ ਰੁਪਈਆ।
ਠੀਕ ਹੈ।
ਹਾਂਜੀ
ਚਲੋ, ਹੁਣ ਆਪਣੇ ਕੋਲੇ ਚਾਰ ਨਗ ਹੈ, ਚਾਰਾਂ ਦੇ ਵਿੱਚੋਂ ਵਪਾਰ ਵਪਾਰ ਤੌਰ ਤੇ ਆ ਕਿ ਕਿਵੇਂ ਹੈ?
ਹਾਂਜੀ। ਨਾ ਜੀ, ਨਾ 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 ਨਾ, ਘਰੇਲੂ ਆ, ਜਮਾ ਤੁਹਾਡੇ ਸਾਹਮਣੇ ਆ ਵੀ ਕੱਲੀ ਮਲਾਈ ਆ ਆਪਣੇ ਕੋਲੇ, ਥਰੜਾ ਚ ਹੈ ਨਹੀਂਗਾ।
ਹਾਂਜੀ, ਠੀਕ ਹੈ।
ਦੇਖ ਸਕਦੇ ਆ ਕੋਈ ਵੀ ਗਾਂ ਦੇ ਵਿੱਚ ਫੁੱਲ ਗਾਰੰਟੀ ਆਪਣੀ।
ਚਲੋ ਹਾਂਜੀ, ਪਹਿਲਾਂ ਕਾਲੀ ਤੋਂ ਆਪਾਂ ਸਾਹੀਵਾਲ ਕ੍ਰੋਸ ਤੋਂ ਹਨਾ, ਤੇ ਸੋਹਣਾ ਕੱਦ ਕਾਠ ਆ ਮਿੱਤਰੋ, ਸਿੰਗ ਜ਼ਰੂਰ ਹੈ ਪਰ ਠੰਡੀ ਸੀਲ ਕਹਿੰਦੇ ਵੀ ਫੁੱਲ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਇੱਧਰ ਦੇਖੋ, ਆ ਤੁਹਾਡੇ ਸਾਹਮਣੇ ਆ ਜੀ, ਜਿਵੇਂ ਆ ਇੱਧਰ
ਠੀਕ ਹੈ।
ਇਦੋਂ ਉੱਤੇ ਤੁਹਾਨੂੰ
ਇਹ ਕਦੋਂ ਕਦੀ ਸੂਈ ਆ, ਕਿੰਨਾ ਕੁ ਜਿਹੜਾ ਬੋਲਾ ਹੋਊ?
ਇਹ ਜੀ ਬੌਲਾ ਇਹਦੇ ਥੱਲੇ ਇਸ ਟਾਈਮ ਅਠਾਰਾਂ ਲੀਟਰ ਤਿਆਰ ਆ।
ਠੀਕ ਹੈ,
ਠੀਕ ਆ ਜੀ, ਪੱਚੀ ਤੋਂ ਛੱਬੀ ਕਿਲੋ ਦੁੱਧ ਦੀ ਫੁੱਲ ਗਾਰੰਟੀ ਰਹੂਗੀ।
ਠੀਕ ਹੈ।
ਠੀਕ ਆ ਜੀ, ਮਗਰ ਵੱਛਾ ਹੈ, ਕੱਲ ਪਰਸੋਂ ਸੂਈ ਆ ਇਹ ਨੌ ਵਜੇ ਉਹਦੀ।
ਕਿੰਨਾ ਆ? ਜਦੋਂ ਤੁਸੀਂ ਮਤਲਬ ਉਹ ਗਾਂ ਦੀ ਦੂਜੀ ਗਾਂ ਦੀ ਵੀਡੀਓ ਬਣਾਉਣੀ ਸੀ, ਹੈ ਨਾ?
ਹਾਂਜੀ, ਥੋਥੋਂ ਗੱਬਣ ਦੀ ਵੀਡੀਓ ਪਾਉਣੀ ਸੀ ਤੇ ਪਰ ਉਹ ਵੀ ਕੱਲ ਉਹ ਸੂਪੀ ਚਾਰ ਵਜੇ, ਇਹ ਨੌ ਵਜੇ ਸੂਪੀ, ਇੱਕੇ ਦਿਨ ਹੀ ਸੂਪੀਆਂ ਇਕੱਠੀਆਂ।
ਹਾਂ ਹਾਂ, ਚਲੋ। ਸੋ ਆਪਣੀ ਸੈਟਿੰਗ ਨਹੀਂ ਬੈਠੀ ਹੈ ਨਾ,
ਹਾਂਜੀ, ਆਪਣੀ ਚਲੋ।
ਹੋ ਜਾਂਦਾ ਕਈ ਵਾਰ, ਕਿਉਂਕਿ ਲੰਮੇ ਜਦੋਂ ਆਪਾਂ ਲੰਮਾ ਜਾ ਵੜੇ ਨਾ, ਫਿਰ ਮਗਰਲੇ ਰਹਿ ਜਾਂਦੇ ਆ।
ਹਾਂਜੀ, ਇਹਨਾਂ ਦਾ ਹਾਂਜੀ ਹਾਂਜੀ
ਹੁਣ ਇਹਦੀ ਗੱਲ ਕਰਦਾ ਵੀ ਅਠਾਰਾਂ ਲੀਟਰ ਘੱਟੋ ਘੱਟ ਬੋਲਾ ਹੈ ਨਾ, ਤਿਆਰ ਹੈ।
ਤਿਆਰ ਆ ਜੀ ਬੋਲਾ ਇਸ ਟਾਈਮ ਬਿਲਕੁਲ ਤਿਆਰ।
ਠੀਕ ਹੈ,
ਨਾ ਪੁੱਤ,
ਤੇ ਇਹਨੂੰ ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਤੇ ਫਿਰ ਆਪਾਂ ਕਹਿੰਦੇ ਵੀ ਮਿੱਤਰੋ ਕੱਦ ਕਾਠ ਬਹੁਤ ਚੰਗਾ, ਸਿਹਤ ਬਹੁਤ ਸੋਹਣੀ ਹੈ ਤੇ ਚੰਗੀ ਭਲੀ ਵੀ ਆ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ।
ਥੋੜਾ ਜਿਹਾ ਬੱਚਿਆਂ ਦਾ ਕਰ ਦੇਣਾ। ਆਹ ਕੁਰਸੀ ਕਿੱਧਰ ਨੂੰ ਤੋਰ ਗਈ?
ਹਾਂ, ਬਸ ਐਂ ਨੂੰ ਤੋਰ ਲਓ। ਥੋੜਾ ਜਿਹਾ ਬੱਚੇ ਦਾ ਤਾਂ ਜਾਨਵਰ ਕਰਦਾ ਹੀ ਆ, ਕਿਉਂਕਿ ਤਾਜ਼ਾ ਸੂਆ ਨਾ, ਥੋੜ੍ਹਾ ਜਿਹਾ ਕ੍ਰੋਸਪਣ 'ਚ ਜਿਹੜਾ ਹੁੰਦਾ ਉਹ ਬੱਚੇ ਦਾ ਕਿਰਾ ਹਫ਼ਤਾ ਕੁ ਮਿੱਤਰੋ ਮੋਹ ਕਰਦਾ ਹੁੰਦਾ, ਕੋਈ ਖਾਸ ਗੱਲ ਨਹੀਂ ਹੁੰਦੀ।
ਹਾਂਜੀ, ਇਹ ਥੋੜਾ ਜਿਹਾ ਕ੍ਰੋਸ ਜੇ ਚ ਨਾ ਇਹ ਕਰ ਦੇਣਾ ਥੋੜਾ ਜਿਹਾ।
ਤੇ ਲੰਮੀ ਤੋਰ ਦੋ ਜੀ ਮਾੜੀ,
ਇਹਨੇ
ਖੁੱਲੀ ਝੋਲੀ ਵਾਲੀ ਆ। ਦੁੱਧ ਫੇਰ ਆਪਾਂ ਕਹਿੰਦੇ ਵੀ ਪੱਚੀ ਛੱਬੀ ਲੀਟਰ ਦੁੱਧ ਕੱਢ ਸਕਦੀ ਆ।
ਇਹ ਦੂਗਾ ਮੱਛਰਦਾਨੀ ਆ ਗਈ।
ਮੱਛਰਦਾਨੀ ਚੱਲ ਬਸ ਮੋੜ ਲਿਓ।
ਬਸ ਬਸ ਪੁੱਤ ਬਸ।
ਸੋ ਲਗਾਤਾਰ ਫਿਰ ਆਪਾਂ ਕਹਿੰਦੇ ਵੀ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੜੇ ਵੀ ਭਰਾ ਨੂੰ ਜਿਹੋ ਜਿਹਾ ਪਸ਼ੂ ਦੀ ਲੋੜ ਆ ਤਾਂ ਮਿੱਤਰੋ ਉਹਦੇ ਹੀ ਮਿਲਣਾ ਹੈ। ਇਹਦਾ ਫਿਰ ਆਪਾਂ ਰੇਟ ਕੀ ਕਰਤਾ ਜੀ? ਮਗਰ ਬੱਚਾ ਤੇ ਹਾਂ ਜਰਸੀ ਕ੍ਰਾਸ ਹੈ ਨਾ।
ਹਾਂਜੀ, ਮਗਰ ਬੱਚਾ ਤੇ ਜਰਸੀ ਦਾ, ਜਰਸੀ ਦਾ। ਹਾਂਜੀ,
ਹਾਂਜੀ, ਮੁੱਲ ਫਿਰ
ਮੁੱਲ ਜੀ ਦਾ ਛਿਆਸੀ ਹਜ਼ਾਰ।
ਛਿਆਸੀ, ਮਾਨਤਾਨ ਹੋ ਜੂ।
ਹਾਂਜੀ, ਬਸ ਖਿੱਚ ਕੇ ਜੇ ਮਾਨਤਾਨ ਹੋਊਗਾ ਵਿੱਚੋਂ।
ਠੀਕ ਹੈ,
ਗਾਂ ਦੇ ਹਿਸਾਬ ਨਾਲ ਤੁਸੀਂ ਆਪ ਦੇਖ ਲਓ ਵੀ ਇਹਦੇ ਮੈਂ ਪਹਿਲੇ ਪਾਸੇ ਜਾਣਾ ਹੈ।
ਕੱਦ ਕਾਠ ਦੀ ਹੈ ਨਾ।
ਹਾਂਜੀ, ਆਹ ਦੇਖ ਲਓ ਵੀ ਇੰਨੀ ਕਿਵੇਂ ਕਿ ਸਾਂਭੀ ਆ ਗਾਂ।
ਹਾਂ, ਛਿਆਸੀ ਹਜ਼ਾਰ ਮੁੱਲ ਹੈ, ਅਠਾਰਾਂ ਲੀਟਰ ਬੋਲਾ, ਮਗਰ ਬੱਚਾ।